ਸਵਾਮੀ ਜੀ ਆਪਣੇ ਆਸਣ ਤੋਂ ਉੱਠੇ ਅਤੇ ਆਪਣੇ ਆਸਣ ਤੋਂ ਥੋੜ੍ਹੀ ਦੂਰ ਜਾ ਕੇ ਜ਼ਮੀਨ ਤੇ ਇੱਕ ਦਾਇਰਾ ਲਾ ਦਿੱਤਾ ਤੇ ਕਹਿਣ ਲੱਗੇ, ਮੈਂ ਬੱਚੇ ਨੂੰ ਇਸ ਦਾਇਰੇ ਵਿੱਚ ਰੱਖ ਦਿੰਦਾ ਹਾਂ। ਜਿਹੜੀ ਔਰਤ ਇਸ ਬੱਚੇ ਨੂੰ ਪਹਿਲਾਂ ਚੁੱਕ ਲਵੇਗੀ, ਬੱਚਾ ਉਹਦਾ ਹੀ ਹੋਵੇਗਾ। 1, ਸਵਾਮੀ ਜੀ ਨੇ ਗਿਣਤੀ ਸ਼ੁਰੂ ਕਰ ਦਿੱਤੀ। 2, 3। ਜਿਵੇਂ ਹੀ ਸਵਾਮੀ ਜੀ ਦੇ ਮੂੰਹੋਂ 3 ਨਿਕਲਿਆ, ਉਹ ਦੋਵੇਂ ਔਰਤਾਂ ਬੱਚੇ ਵੱਲ ਦੌੜ ਪਈਆਂ। ਦੋਵੇਂ ਜਣੀਆਂ ਬੱਚੇ ਨੂੰ ਆਪਣੇ ਆਪਣੇ ਵੱਲ ਖਿੱਚਣ ਲੱਗ ਪਈਆਂ। ਇਸ ਖੋਹ ਮਾਈ ਵਿੱਚ ਬੱਚਾ ਰੋਣ ਲੱਗ ਪਿਆ। ਵੇਖਦਿਆਂ ਹੀ ਵੇਖਦਿਆਂ ਉਹਦਾ ਰੋਣਾ ਚੀਕਾਂ ਵਿੱਚ ਬਦਲ ਗਿਆ। ਬੱਚਾ ਚੀਕ ਰਿਹਾ ਸੀ, ਪਰ ਦੋਵੇਂ ਔਰਤਾਂ ਉਹਨੂੰ ਆਪਣੇ ਵੱਲ ਖਿੱਚ ਰਹੀਆਂ ਸਨ। ਵੇਖਣ ਵਾਲਿਆਂ ਨੂੰ ਬੱਚੇ ਤੇ ਤਰਸ ਆ ਰਿਹਾ ਸੀ ਤੇ ਮਨ ਹੀ ਮਨ ਉਹ ਸੋਚ ਰਹੇ ਸਨ ਕਿ ਔਰਤਾਂ ਨੂੰ ਬੱਚੇ ਤੇ ਜ਼ਰਾ ਵੀ ਤਰਸ ਨਹੀਂ ਆ ਰਿਹਾ। ਨਹੀਂ, ਅਚਾਨਕ ਭੋਲੀ ਦੇ ਮੂੰਹੋਂ ਨਿਕਲਿਆ। ਉਹਦੇ ਕੋਲੋਂ ਬੱਚੇ ਦਾ ਰੋਣਾ ਨਾ ਵੇਖਿਆ ਗਿਆ ਤੇ ਬੱਚੇ ਨੂੰ ਛੱਡ ਕੇ ਜ਼ਮੀਨ ਤੇ ਬਹਿ ਕੇ ਰੋਣ ਲੱਗ ਪਈ ਤੇ ਸਿਸਕੀਆਂ ਭਰ ਭਰ ਕੇ ਕਹਿਣ ਲੱਗੀ, ਮਹਾਰਾਜ, ਮੈਂ ਬੱਚੇ ਨੂੰ ਅਜਿਹੀ ਹਾਲਤ ਵਿੱਚ ਨਹੀਂ ਵੇਖ ਸਕਦੀ। ਜੇਕਰ ਇਹ ਕਲਮੂਹੀ ਕਹਿੰਦੀ ਏ ਕਿ ਬੱਚਾ ਮੇਰਾ ਹੈ ਤਾਂ ਇਹਨੂੰ ਦੇ ਦਿਓ, ਪਰ ਮੈਂ ਬੱਚੇ ਨੂੰ ਅਜਿਹੀ ਹਾਲਤ ਵਿੱਚ ਨਹੀਂ ਵੇਖ ਸਕਦੀ। ਚੰਚਲਾ ਨੇ ਬੱਚੇ ਨੂੰ ਖਿੱਚ ਕੇ ਛਾਤੀ ਨਾਲ ਲਾ ਲਿਆ।